ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਅੱਜ ਆਪਾਂ ਬਹੁਤ ਹੀ ਟੇਸਟੀ ਬਣਾਉਣ ਜਾ ਰਹੇ ਹਾਂ ਜੀ ਟਮਾਟਰ ਤੇ ਕੱਚੇ ਅੰਬ ਦੀ ਖੱਟੀ ਮਿੱਠੀ chutney ਜੀ। ਇਹ ਬਹੁਤ ਹੀ ਰਿਕੁਐਸਟਡ ਵੀਡੀਓ ਆ। ਮੇਰੇ ਕਿਸੇ ਵੀਵਰਸ ਨੇ ਮੈਨੂੰ ਕਮੈਂਟ ਕਰਕੇ ਕਿਹਾ ਸੀ ਕਿ ਤੁਸੀਂ ਜਿਹੜੀ ਆਲੂ ਮਟਰ ਦੀ ਸਬਜ਼ੀ ਤੇ ਪੂੜੀਆਂ ਦੇ ਨਾਲ ਟਮਾਟਰ ਦੀ chutney ਬਣਾਈ ਸੀ, ਉਹਦੀ ਵੀਡੀਓ ਸ਼ੇਅਰ ਕਰੋ, ਤੇ ਉਹਨਾਂ ਦੇ ਕਹਿਣ ਤੇ ਅੱਜ ਮੈਂ ਵੀਡੀਓ ਬਣਾਉਣ ਜਾ ਰਹੀ ਹਾਂ। ਚਲੋ ਜੀ, ਤੁਹਾਨੂੰ ਦੱਸਦੇ ਹਾਂ ਕਿ ਆਪਾਂ ਇਹ chutney ਕਿਸ ਤਰ੍ਹਾਂ ਬਣਾਉਂਦੇ ਹਾਂ। ਸ਼ੁਰੂ ਕਰਦੇ ਹਾਂ ਜੀ ਅੱਜ ਦੀ ਆਪਣੀ recipe. ਟਮਾਟਰਾਂ ਦੀ chutney ਬਣਾਉਣ ਵਾਸਤੇ ਇਹ ਮੈਂ 4 ਟਮਾਟਰ ਲਏ ਨੇ ਤੇ ਇੱਕ ਕੱਚੀ ਅੰਬੀ ਲਈ ਹੈ, ਤੇ ਇਹਨਾਂ ਨੂੰ ਪਹਿਲਾਂ ਆਪਾਂ ਸਭ ਤੋਂ ਭੁੰਨ ਕੇ ਤਿਆਰ ਕਰਾਂਗੇ ਤੇ ਫਿਰ ਇਹਦੀ chutney ਬਣਾਵਾਂਗੇ। ਗੈਸ ਔਨ ਕਰਕੇ ਆਪਾਂ ਇੱਕ ਇਹ ਵਾਲੀ ਜਾਲੀ ਉੱਪਰ ਰੱਖਾਂਗੇ ਤੇ ਫਿਰ ਆਪਾਂ ਟਮਾਟਰ ਤੇ ਨਾਲ ਹੀ ਇਹ ਵਾਲੀ ਅੰਬੀ ਇਹਨੂੰ ਰੱਖਾਂਗੇ, ਇਹਨਾਂ ਨੂੰ ਆਪਾਂ ਭੁੰਨ ਲਵਾਂਗੇ। ਅੰਬ ਤੇ ਟਮਾਟਰ ਨੂੰ ਆਪਾਂ ਭੁੰਨ ਕੇ ਇਸ ਤਰ੍ਹਾਂ ਤਿਆਰ ਕਰ ਲਿਆ ਹੈ। ਗੈਸ ਆਪਾਂ ਬੰਦ ਕਰਤਾ ਤੇ ਹੁਣ ਇਹਨੂੰ ਥੋੜਾ ਜਿਹਾ ਠੰਡਾ ਹੋਣ ਦੇਵਾਂਗੇ ਤੇ ਫਿਰ ਇਹਦੀ ਆਪਾਂ chutney ਬਣਾਉਣੀ ਸ਼ੁਰੂ ਕਰਦੇ ਹਾਂ। ਟਮਾਟਰ ਤੇ ਅੰਬ ਨੂੰ ਆਪਾਂ ਢੱਕ ਕੇ ਰੱਖਤਾ ਸੀ, ਹੁਣ ਇਹ ਥੋੜੇ ਠੰਡੇ ਹੋ ਗਏ ਨੇ ਤੇ ਹੁਣ ਆਪਾਂ ਇਹਦਾ ਛਿਲਕਾ ਉਤਾਰ ਲੈਂਦੇ ਹਾਂ। ਇਸ ਤਰ੍ਹਾਂ ਕਰਕੇ ਆਪਾਂ ਇਹਦਾ ਛਿਲਕਾ ਉਤਾਰ ਲਵਾਂਗੇ। ਟਮਾਟਰ ਆਪਾਂ ਛਿੱਲ ਲੈਨੇ ਆ। ਦੇਖੋ, ਅੰਬ ਵੀ ਕਿੰਨੀ ਚੰਗੀ ਤਰੀਕੇ ਨਾਲ ਭੁੱਜ ਗਿਆ ਤੇ ਇਹਦਾ ਛਿਲਕਾ ਆਪਣੇ ਆਪ ਉਤਰ ਰਿਹਾ ਹੈ। ਬਸ ਇਹਨੂੰ ਵੀ ਆਪਾਂ ਛਿੱਲ ਲਵਾਂਗੇ। ਟਮਾਟਰ ਤੇ ਅੰਬਾਂ ਦਾ ਆਪਾਂ ਛਿਲਕਾ ਉਤਾਰ ਲਿਆ ਤੇ ਇੱਥੇ ਇੱਕ ਗੱਲ ਧਿਆਨ ਰੱਖਣੀ ਹੈ ਕਿ ਇਹਨਾਂ ਨੂੰ ਤੁਸੀਂ ਧੋਣਾ ਨਹੀਂ ਹੈ, ਤੁਸੀਂ ਇਹਨਾਂ ਦੀ ਇਸ ਤਰ੍ਹਾਂ ਹੀ chutney ਬਣਾਉਣੀ ਹੈ। ਤੁਸੀਂ ਚਾਹੋ ਤੇ ਇਹਨੂੰ ਮਿਕਸੀ ਵਿੱਚ ਛੋਟੇ ਛੋਟੇ ਪੀਸ ਪਾ ਕੇ ਇਹਦੀ chutney ਬਣਾ ਸਕਦੇ ਹੋ ਜਾਂ ਤੁਸੀਂ ਇਹਨੂੰ ਕੱਦੂਕਸ਼ ਕਰਕੇ ਵੀ ਇਹਦੀ chutney ਬਣਾ ਸਕਦੇ ਹੋ, ਤੇ ਅੱਜ ਆਪਾਂ ਇਹਦੀ chutney ਕੱਦੂਕਸ਼ ਕਰਕੇ ਬਣਾਵਾਂਗੇ। ਇਹ chutney ਇੰਨੀ ਕੁ ਜਲਦੀ ਬਣਦੀ ਹੈ, ਇਹਨੂੰ ਨਾ ਕੋਈ ਕੁੰਡੀ ਡੰਡੇ 'ਚ ਵੀ ਤੁਸੀਂ ਇਹਨੂੰ ਕੁੱਟ ਸਕਦੇ ਹੋ, ਟੈਟੋ ਮੈਸ਼ਰ ਨਾਲ ਵੀ ਮੈਸ਼ ਕਰ ਸਕਦੇ ਹੋ, ਕਿਉਂਕਿ ਗਰਮੀ ਆ, ਗਰਮੀ ਕਾਰਨ ਭੁੱਖ ਵੀ ਘੱਟ ਲੱਗਦੀ ਹੈ ਤੇ ਰੋਟੀ ਖਾਣ ਨੂੰ ਵੀ ਆਪਣਾ ਮਨ ਨਹੀਂ ਕਰਦਾ, ਤੇ chutney ਇੰਨੀ ਕੁ ਟੇਸਟੀ ਹੁੰਦੀ ਹੈ ਕਿ ਜੇ ਤੁਹਾਨੂੰ ਭੁੱਖ ਨਹੀਂ ਹੈ ਤਾਂ ਵੀ ਤੁਸੀਂ ਇਹਦੇ ਨਾਲ ਇੱਕ ਦੋ ਫੁਲਕਾ ਬੜੇ ਆਰਾਮ ਨਾਲ ਖਾਓਗੇ, ਤੁਹਾਡੀ ਭੁੱਖ ਵੀ ਵਧਾਉਂਦੀ ਹੈ। ਇਸ ਤਰ੍ਹਾਂ ਆਪਾਂ ਸਾਰੇ ਟਮਾਟਰ ਕਰ ਲਾਂਗੇ ਕੱਦੂਕਸ਼। ਟਮਾਟਰ ਆਪਾਂ ਕੱਦੂਕਸ਼ ਕਰਕੇ ਤਿਆਰ ਕਰ ਲਏ ਨੇ, ਆਹ ਦੇਖੋ। ਤੇ ਹੁਣ ਆਪਾਂ ਇਹ ਵਾਲਾ ਅੰਬ ਇਹਨੂੰ ਵੀ ਕੱਦੂਕਸ਼ ਕਰਾਂਗੇ। ਆਹ ਦੇਖੋ, ਇਹਨੂੰ ਚੰਗੀ ਤਰ੍ਹਾਂ ਕੱਦੂਕਸ਼ ਕਰ ਲੈਣਾ ਹੈ। ਅੰਬਾਂ ਤੇ ਟਮਾਟਰਾਂ ਨੂੰ ਆਪਾਂ ਕੱਦੂਕਸ਼ ਕਰਕੇ ਤਿਆਰ ਕਰ ਲਿਆ ਤੇ ਬਸ ਹੁਣ 2-3 ਮਿੰਟਾਂ 'ਚ ਆਪਣੀ chutney ਬਣ ਕੇ ਰੈਡੀ ਹੋ ਜਾਣੀ ਆ। ਆਹ ਦੇਖੋ ਜੀ, ਕਿੰਨੇ ਵਧੀਆ ਮੈਸ਼ ਹੋਏ ਨੇ। ਹੁਣ ਇਹਦੇ ਵਿੱਚ ਆਪਾਂ ਮਸਾਲੇ ਐਡ ਕਰਦੇ ਹਾਂ। ਇਹਦੇ ਵਿੱਚ ਮੈਂ ਅੱਧਾ ਚਮਚਾ ਜੀਰੇ ਨੂੰ ਭੁੰਨ ਕੇ ਇਸ ਤਰ੍ਹਾਂ ਦਰਦਰਾ ਕੁੱਟ ਲਿਆ ਹੈ, ਅੱਧੇ ਚਮਚੇ ਤੋਂ ਘੱਟ ਦੇਗੀ ਮਿਰਚ, ਅੱਧਾ ਚਮਚਾ ਕਾਲੀ ਮਿਰਚ, ਅੱਧਾ ਚਮਚਾ ਮੈਂ ਲਿਆ ਹੈ ਸੇਂਧਾ ਨਮਕ ਤੇ ਇੱਕ ਚੁਟਕੀ ਮੈਂ ਕਾਲਾ ਨਮਕ ਲਿਆ ਹੈ। ਇਹਨਾਂ ਨੂੰ ਐਡ ਕਰਾਂਗੇ।
ਚੰਗੀ ਤਰ੍ਹਾਂ ਮਿਲਾ ਲਵਾਂਗੇ। ਦੇਗੀ ਮਿਰਚ ਪਾਉਣ ਨਾਲ chutney ਦਾ ਕਲਰ ਥੋੜਾ ਵਧੀਆ ਹੋ ਜਾਂਦਾ ਹੈ, ਇਸ ਕਰਕੇ ਆਪਾਂ ਇਹਦੇ ਵਿੱਚ ਦੇਗੀ ਮਿਰਚ ਐਡ ਕੀਤੀ ਹੈ। ਇਸ ਦੇ ਨਾਲ ਹੀ ਹੁਣ ਇਹਦੇ ਵਿੱਚ ਇੱਕ ਪਿਆਜ਼, ਇਹਨੂੰ ਮੈਂ ਬਰੀਕ ਕੱਟ ਲਿਆ, ਦੋ ਹਰੀਆਂ ਮਿਰਚਾਂ, ਇਹਨਾਂ ਨੂੰ ਵੀ ਮੈਂ ਇਸ ਤਰ੍ਹਾਂ ਬਰੀਕ ਕੱਟਿਆ ਤੇ ਥੋੜਾ ਜਿਹਾ ਹਰਾ ਧਨੀਆ। ਜੇ ਤੁਸੀਂ ਕੱਚਾ ਪਿਆਜ਼ ਨਹੀਂ ਪਾਉਣਾ ਤੇ ਨਾ ਪਾਓ, ਇਸ ਤੋਂ ਬਿਨਾਂ ਵੀ chutney ਆਪਣੀ ਬਹੁਤ ਟੇਸਟੀ ਬਣਦੀ ਹੈ। ਇਹ ਵੀ ਐਡ ਕਰਾਂਗੇ। ਬਸ ਆਹ ਦੇਖੋ, ਆਪਣੀ chutney ਬਣ ਕੇ ਬਿਲਕੁਲ ਰੈਡੀ ਹੈ। ਕਿਉਂਕਿ ਅੰਬੀ 'ਚ ਵੀ ਖਟਾਸ ਹੈ ਤੇ ਟਮਾਟਰਾਂ 'ਚ ਵੀ, ਤੇ ਇਹਨਾਂ ਦੀ ਖਟਾਸ ਨੂੰ ਬੈਲੈਂਸ ਕਰਨ ਵਾਸਤੇ ਅੱਧਾ ਕੁ ਚਮਚਾ ਆਪਾਂ ਇਹਦੇ ਵਿੱਚ ਚੀਨੀ ਐਡ ਕਰਾਂਗੇ। ਤੁਸੀਂ ਚਾਹੋ ਤੇ ਇਹਦੇ ਵਿੱਚ ਸ਼ੱਕਰ ਜਾਂ ਗੁੜ ਉਹ ਵੀ ਐਡ ਕਰ ਸਕਦੇ ਹੋ ਜੇ ਚੀਨੀ ਨਹੀਂ ਪਾਣੀ। ਤੇ ਇਹਨਾਂ ਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਦੇਵਾਂਗੇ। ਲਓ ਜੀ, ਸਿਰਫ ਥੋੜਾ ਟਾਈਮ ਲੱਗਾ ਅੰਬਾਂ ਨੂੰ ਭੁੰਨਣ ਨੂੰ ਤੇ ਜਾਂ ਇਹਨੂੰ ਕੱਦੂਕਸ਼ ਕਰਨ ਲੱਗਿਆ, ਤੇ chutney ਆਪਣੀ 2-3 ਮਿੰਟ 'ਚ ਬਣ ਕੇ ਰੈਡੀ ਹੋ ਗਈ ਹੈ। ਆਹ ਦੇਖੋ chutney ਕਿੰਨੀ ਸੋਹਣੀ ਬਣੀ ਹੈ, ਕਲਰ ਦੇਖੋ। ਹੁਣ ਕਰਦੇ ਹਾਂ ਜੀ ਇਹਨੂੰ ਆਪਾਂ ਸਰਵ। ਲਓ ਜੀ, ਆਪਣੀ chutney ਬਣ ਕੇ ਬਿਲਕੁਲ ਰੈਡੀ ਹੈ ਤੇ ਇਹ ਬਹੁਤ ਜ਼ਿਆਦਾ ਟੇਸਟੀ ਹੈ। ਇਹ ਨਾ ਖਾਣ ਨਾਲ ਸਾਡੀ ਭੁੱਖ ਵੀ ਵੱਧਦੀ ਹੈ ਤੇ ਖਾਣ ਦਾ ਸਵਾਦ ਵੀ ਵੱਧ ਜਾਂਦਾ ਹੈ। ਤੇ ਤੁਸੀਂ ਇਹਨੂੰ ਕਿਸੇ ਵੀ ਦਾਲ ਸਬਜ਼ੀ ਨਾਲ ਬਣਾਓ, ਨਾਲ ਇਹ chutney ਬਣਾਓ ਤੇ ਇਹਨੂੰ ਇੰਜੋਏ ਕਰੋ। ਇਹ ਬਹੁਤ ਜ਼ਿਆਦਾ ਟੇਸਟੀ ਹੈ। ਕੋਈ ਵੀ ਗੈਸਟ ਆਉਂਦਾ ਤਾਂ ਵੀ ਤੁਸੀਂ ਇਹਨੂੰ ਬਣਾ ਕੇ ਸਰਵ ਕਰ ਸਕਦੇ ਹੋ। ਇਹ ਸੀ ਮੇਰਾ ਬੜਾ ਹੀ ਸਿੰਪਲ ਜਿਹਾ ਤਰੀਕਾ ਟਮਾਟਰ ਤੇ ਅੰਬੀ ਦੀ ਖੱਟੀ ਮਿੱਠੀ chutney ਬਣਾਉਣ ਦਾ। ਤੁਸੀਂ ਮੈਨੂੰ ਇਸ ਤਰੀਕੇ ਨਾਲ ਘਰ ਬਣਾ ਕੇ ਟਰਾਈ ਕਰਿਓ ਤੇ ਮੈਨੂੰ ਕਮੈਂਟ ਕਰਕੇ ਦੱਸਿਓ ਕਿ ਤੁਹਾਡੀ recipe ਕਿਵੇਂ ਦੀ ਬਣੀ ਹੈ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਵਿੱਚ ਕਿਸੇ ਨਵੀਂ recipe ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ। ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ।